ਈਡੀ ਕੇਂਦਰ ਦੇ ਅਧੀਨ ਜਿੰਨੀਆਂ ਵੀ ਏਜੰਸੀਆਂ ਨੇ, ਈਡੀ, ਸੀਬੀਆਈ, ਇਨਕਮ ਟੈਕਸ, ਉਹ ਸਾਰੀਆਂ ਸਰਕਾਰੀ ਟੂਲ ਬਣ ਕੇ ਕੰਮ ਕਰਦੀਆਂ ਨੇ। ਪਹਿਲਾਂ ਕਾਂਗਰਸ ਦੇ ਰਾਜ 'ਚ ਵੀ ਇਹ ਵਰਤਾਰਾ ਰਿਹਾ, ਇਹਨਾਂ ਦੇ ਰਾਜ 'ਚ ਵੀ ਹੈ, ਚੋਣ ਕਮਿਸ਼ਨ ਤੱਕ ਇਹ ਸਥਿਤੀ 'ਚ ਹੈ। ਸੋ ਪਰ ਈਡੀ ਖੂਬ ਚਰਚਾ 'ਚ ਹੁੰਦੀ ਹੈ। ਮਤਲਬ ਇੰਨਾ ਖੁੱਲ੍ਹਾ ਹੱਥ ਦੇਤਾ ਕਿ ਵੀ ਸੂਬੇ ਦਾ ਕੋਈ ਮਸਲਾ ਹੋਵੇ, ਈਡੀ ਆਪਣੇ ਆਪ ਟੇਕ ਓਵਰ ਕਰ ਲੈਂਦੀ ਹੈ ਕਿ ਜੀ ਇਹ ਤਾਂ ਮਾਮਲਾ ਸਾਡੇ ਉਹਦੇ 'ਚ ਆਉਂਦਾ ਹੈ, ਮਨੀ ਲਾਂਡਰਿੰਗ ਦਾ ਮਾਮਲਾ ਬਣ ਗਿਆ ਜੀ, ਅਸੀਂ ਦੇਖਾਂਗੇ। ਪਰ ਸਕਸੈਸ ਰੇਟ ਕਿੰਨਾ ਕੁ ਹੈ ਜਨਾਬ? ਮਤਲਬ ਕਾਰਵਾਈ ਹੁੰਦੀ ਦਿਖਦੀ ਹੈ, ਗ੍ਰਿਫਤਾਰੀ ਹੁੰਦੀ ਦਿਖਦੀ ਹੈ, ਕੇਸ ਚੱਲਦਾ ਦਿਖਦਾ, ਉਹ ਤੋਂ ਬਾਅਦ ਕਦੋਂ ਖਾਰਜ ਹੋ ਗਿਆ, ਕਦੋਂ ਸਬੂਤ ਮੁੱਕੇ, ਕੁਝ ਨਹੀਂ ਪਤਾ ਲੱਗਦਾ। ਮਤਲਬ ਸੌਆਂ ਪਿੱਛੇ ਦੋ ਚਾਰ ਕੇਸ ਨੇ ਜਿਨ੍ਹਾਂ 'ਚ ਜਾ ਕੇ ਫੈਸਲਾ ਕੁੱਲ ਤੇ ਜਾ ਕੇ ਸਥਿਤੀ ਕੱਢਦੀ ਹੈ। ਬਾਕੀ ਤਾਂ ਬੰਦਾ ਪਤਾ ਨਹੀਂ ਭਾਈ ਹੁਣ ਦੂਜੀ ਤਰ੍ਹਾਂ ਬਰੀ ਹੁੰਦੇ ਨੇ ਕੇਸ, ਉਵੇਂ ਬਰੀ ਹੁੰਦੇ ਨੇ, ਇਹ ਤਾਂ ਹੁਣ ਰੱਬ ਜਾਣੇ ਜਾਂ ਤੁਸੀਂ ਜਾਣੋ। ਪਰ ਈਡੀ ਜਿਸ ਤਰ੍ਹਾਂ ਹੱਦ ਬੰਨੇ ਟੱਪਦੀ ਜਾ ਰਹੀ ਆ, ਜਿਸ ਤਰ੍ਹਾਂ ਫੈਡਰਲ ਢਾਂਚੇ ਨੂੰ, ਸੰਘੀ ਢਾਂਚੇ ਨੂੰ ਢਾਹ ਲਾਉਂਦੀ ਜਾ ਰਹੀ ਆ, ਸੂਬਿਆਂ ਦੇ ਅਧਿਕਾਰ ਖੇਤਰਾਂ ਤੇ ਖੋਰਾ ਲਾਉਂਦੀ ਜਾ ਰਹੀ ਆ, ਉਸ ਨੂੰ ਲੈ ਕੇ ਸ਼ਾਇਦ ਰਾਜਨੀਤਿਕ ਧਿਰਾਂ ਤਾਂ ਨਹੀਂ ਉਸ ਦਮ ਨਾਲ ਬੋਲ ਪਾ ਰਹੀਆਂ, ਪਰ ਸੁਪਰੀਮ ਕੋਰਟ ਨੇ ਝੰਡਾ ਗੱਡਤਾ। ਮਾਣਯੋਗ ਸੁਪਰੀਮ ਕੋਰਟ ਨੇ ਈਡੀ ਨੂੰ ਸਪਸ਼ਟ ਕਿਹਾ ਕਿ ਤੁਸੀਂ ਸਾਰੀਆਂ ਹੱਦਾਂ ਪਾਰ ਕਰ ਲਈਆਂ, ਸੰਘੀ ਢਾਂਚੇ ਦਾ ਤੁਸੀਂ ਉਲੰਘਣ ਕਰ ਰਹੇ ਹੋ, ਤੁਸੀਂ ਉਹ ਹੱਦ ਟੱਪ ਰਹੇ ਹੋ, ਇਹ ਮਨਜ਼ੂਰ ਨਹੀਂ। ਅਸਲ 'ਚ ਤਾਮਿਲਨਾਡੂ ਸ਼ਰਾਬ ਘੁਟਾਲੇ ਦਾ ਮਾਮਲਾ ਤੇ ਤਾਮਿਲਨਾਡੂ ਦੇ ਮੁੱਖ ਮੰਤਰੀ ਜਿਸ ਤਰ੍ਹਾਂ ਸੂਬੇ ਦੇ ਹੱਕਾਂ ਲਈ, ਸੂਬੇ ਦੀ ਭਾਸ਼ਾ ਲਈ, ਸੂਬੇ ਦੇ ਸੱਭਿਆਚਾਰ ਲਈ, ਹੈ ਨਾ, ਸੂਬਾਈ ਹੱਕਾਂ ਲਈ ਲੜਾਈ ਲੜ ਰਹੇ ਨੇ, ਉਹਦੇ ਕਰਕੇ ਵੀ ਇਹ ਤਾਲਮੇਲ ਵਿਗੜਿਆ ਹੋਇਆ। ਪਰ ਇੱਕ ਸਥਾਨਕ ਤਾਮਿਲਨਾਡੂ ਦਾ ਸਰਕਾਰੀ ਸ਼ਰਾਬ ਘੁਟਾਲਾ, ਜਿਹਦੇ ਵਿੱਚ ਸਰਕਾਰ ਕਹਿੰਦੀ ਅਸੀਂ ਜਾਂਚ ਕਰਾ ਰਹੇ ਹਾਂ, ਪਰ ਉਹ 'ਚ ਈਡੀ ਇਨਵੋਲਵ ਹੋ ਗਈ, ਈਡੀ ਉੱਪਰੋਂ ਥੱਲੇ ਜਾ ਕੇ ਪਹੁੰਚ ਗਈ। ਤੇ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਤੁਸੀਂ ਬੰਦਿਆਂ ਦੇ ਖਿਲਾਫ ਤਾਂ ਜਾਂਚ ਕਰ ਸਕਦੇ ਹੋ, ਐਂ ਹੁਣ ਸਰਕਾਰੀ ਸੰਸਥਾਵਾਂ ਦੇ ਖਿਲਾਫ ਵੀ ਐਂ ਸਿੱਧੀ ਜਾਂਚ ਕਰੋਗੇ ਜਦੋਂ ਜੀ ਕੀਤਾ ਆ ਗਏ? ਕੋਈ ਸਿਸਟਮ ਹੈ ਕਿ ਕੋਈ ਨਹੀਂ ਹੈ? ਸੂਬੇ ਦੇ ਵਿੱਚ, ਮੁਲਕ ਦੇ ਵਿੱਚ ਸੂਬੇ ਨੇ, ਸੂਬਿਆਂ ਦੀਆਂ ਸਰਕਾਰਾਂ ਨੇ, ਉਹਨਾਂ ਦਾ ਕੋਈ ਹੱਕ ਹਕੂਕ ਹੈ ਕਿ ਸਭ ਤੇ ਹੀ ਤੁਹਾਡਾ ਦਬਦਬਾ ਹੋ ਗਿਆ? ਸੋ ਚੰਗੀ ਕਲਾਸ ਲਾਈ ਹੈ ਈਡੀ ਦੀ ਕਿ ਜੇ ਤੁਹਾਡੇ ਅੰਦਰ ਇਹ ਕਲੌਜ ਪਿਆ ਹੈ ਕਿ ਤੁਹਾਨੂੰ ਜਿਹੜਾ ਮਾਮਲਾ ਲੱਗੇ ਉਹਨੂੰ ਟੇਕ, ਇਹਦਾ ਮਤਲਬ ਹਰ ਮਾਮਲੇ ਤੁਸੀਂ ਟੇਕ ਓਵਰ ਕਰੋਗੇ। ਜਿੱਥੇ ਭਾਜਪਾ ਦੀ ਸਰਕਾਰ ਨਹੀਂ ਉੱਥੇ ਭਾਈ ਈਡੀ ਆ ਜਾਂਦੀ ਹੈ, ਫਿਰ ਸਭ ਨੂੰ ਪਤਾ। ਜਿੱਥੇ ਭਾਜਪਾ ਨੂੰ ਸੂਟ ਕਰਦਾ ਉੱਥੇ ਈਡੀ ਭੇਜ ਦਿੱਤੀ ਜਾਂਦੀ ਹੈ, ਭਾਈ ਸਭ ਨੂੰ ਪਤਾ। ਪਰ ਮਾਨਯੋਗ ਚੀਫ ਜਸਟਿਸ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜਾ ਸੰਵਿਧਾਨਕ ਬੈਂਚ ਸੀ, ਉਸ ਨੇ ਝਾੜ ਝੰਬ ਕਰਦਿਆਂ ਈਡੀ ਦੇ ਛਾਪਿਆਂ ਤੇ ਰੋਕ ਲਾਈ ਹੈ। ਬਕਾਇਦਾ ਤੌਰ ਤੇ ਤਾਮਿਲਨਾਡੂ ਦੀ ਸਰਕਾਰੀ ਸ਼ਰਾਬ ਕੰਪਨੀ ਦੀ ਜਾਂਚ ਤੇ ਈਡੀ ਤੋਂ ਰੋਕ ਦਿੱਤਾ ਗਿਆ। ਉਹ ਕਹਿੰਦੇ ਜਦੋਂ ਕਰ ਰਹੇ ਨੇ, ਪਹਿਲਾਂ ਉਹ ਜਾਂਚ ਮੁਕੰਮਲ ਹੋਣ ਦਿਓ, ਪ੍ਰਕਿਰਿਆ ਪੂਰੀ ਹੋਣ ਦਿਓ, ਉਹ ਤੋਂ ਬਾਅਦ ਜੇ ਲੱਗੂਗਾ ਈਡੀ ਦਾ ਕੁਝ ਹੋਊਗਾ ਫਿਰ ਦੇਖਦੇ ਹਾਂ, ਪਰ ਕੋਈ ਢੰਗ ਤਰੀਕਾ ਤਾਂ ਅਪਣਾਓ। ਸੋ ਪੰਜਾਬ 'ਚ ਤਾਂ ਭਾਈ ਸਾਡੇ ਵਾਲੇ ਕੁਸਕਦੇ ਨਹੀਂ, ਹੈ ਨਾ, ਨਾ ਸੱਤਾਧਾਰੀ ਧਿਰ ਬੋਲੇ ਨਾ ਵਿਰੋਧੀ ਧਿਰ ਬੋਲੇ, ਹਰੇਕ ਨੂੰ ਆਪਣਾ ਡਰ ਲੱਗਿਆ ਰਹਿੰਦਾ ਕਿ ਸਾਡਾ ਮਾਮਲਾ ਨਾ ਕਿਤੇ ਖੁੱਲ੍ਹ ਜਾਵੇ। ਪਰ ਘੱਟੋ ਘੱਟ ਮਾਨਯੋਗ ਸੁਪਰੀਮ ਕੋਰਟ ਨੇ ਕੇਂਦਰੀ ਏਜੰਸੀਆਂ ਨੂੰ ਸ਼ੀਸ਼ਾ ਵੀ ਦਿਖਾਇਆ ਤੇ ਮੁਲਕ ਦਾ ਮਾਣ ਵੀ ਵਧਾਇਆ। ਬਹੁਤ ਸ਼ੁਕਰੀਆ।